ਧੁੰਦਾਂ 'ਚ ਬਾਈ ਸਭ ਤੋਂ ਔਖੀ ਡਰਾਈਵਰੀ ਆ ਬੱਸਾਂ ਵਾਲਿਆਂ ਦੀ।
ਅੱਛਾ। ਹੂੰ।
ਟਾਈਮ ਪਿੱਛੇ ਵੀ ਰੌਲਾ, ਧੁੰਦ 'ਚ ਦੀਂਦਾ ਵੀ ਕੁਛ ਨਹੀਂ।
ਹੂੰ। ਹੂੰ।
ਆਪਾਂ ਕਹਿ ਦਿੰਦੇ ਆ ਬੱਸ ਵਾਲਾ ਕਿੰਨੀ ਤੇਜ਼ ਜਾਂਦਾ, ਦੀਂਦਾ ਦੂੰਦਾ ਉਹਨੂੰ ਕੁਛ ਨਹੀਂ ਹੁੰਦਾ, ਰੱਬ ਆਸਰੇ ਹੀ ਜਾਂਦਾ ਉਹ।
ਅੱਛਾ। ਹੂੰ।
ਹਾਂ, ਜੇ ਚੀਜ਼ ਦਿਸ ਗਈ ਤਾਂ ਬ੍ਰੇਕ ਮਾਰ, ਉਹਨੇ ਫੜਾ ਕੇ ਦੇਣੇ ਵਿੱਚ ਹੀ ਮਾਰਨੀ ਉਹਨੇ।
ਤੁਸੀਂ ਫਿਰ ਜਾਂਦੇ ਹੋਵੋਗੇ ਧੁੰਦ 'ਚ?
ਅਸੀਂ ਵੀ ਧੁੰਦ ਚ ਆਈ ਜਾਂਦੇ ਸੀ ਬਾਬਾ ਕੇਰਾ, ਮੇਰੇ ਨਾਲ ਨਾ ਮੱਖੀਆਂ ਵਾਲਾ ਟਰੱਕ ਨਿਰਮਲਾ, ਮੱਖੀਆਂ ਭਰੀਆਂ ਤੇ ਮੇਰੇ ਮਗਰ ਮਗਰ ਤੁਰਿਆ ਆਵੇ, ਮੈਨੂੰ ਦਿਸ ਗਿਆ।
ਹੂੰ। ਅੱਛਾ।
ਮੈਂ ਕਿਹਾ ਯਾਰ ਇਹ ਮੇਰੇ ਆਸਰੇ ਨਾ ਆਉਂਦਾ।
ਹੂੰ।
ਹੁਣ ਬੱਸ ਵਾਲੇ ਦਾ ਕੀ ਹੁੰਦਾ, ਤਜਰਬਾ ਹੁੰਦਾ ਕਿ ਡੇਲੀ ਇਹ ਰੋਡ ਤੇ ਜਾਣਾ, ਉਹਨੂੰ ਪਤਾ ਇੱਥੇ ਖੱਡਾ, ਇੱਥੇ ਜੰਪ ਹੈ, ਇੱਥੇ ਮੋੜ ਹੈ, ਇੱਥੇ ਚਿਕੜੀ ਹੈ, ਇੱਥੇ ਆ।
ਹੂੰ। ਹੂੰ।
ਤੇ ਮੈਂ ਭਾਈ ਜਦੋਂ ਰੋਕਣਾ ਹੋਇਆ ਕਰੇ, ਮੈਂ ਪਹਿਲੇ ਇੰਡੀਕੇਟਰ ਲਾ ਦਿਆ ਕਰਾਂ ਟਰੱਕ ਵਾਲੇ ਨੂੰ ਵੀ ਇੱਥੇ ਰੁਕਣਾ।
ਹੂੰ।
ਉਹ ਵਿਚਾਰਾ ਹੌਲੀ ਕਰ ਲਿਆ ਕਰੇ, ਮੈਂ ਸਵਾਰੀਆਂ ਚੱਕ ਕੇ, ਜੇ ਮੈਂ ਦੂਰ ਹੋ ਜਾ ਕਰੇ, ਮੈਂ ਮਾੜਾ ਪੈਰ ਚੱਕ ਕੇ ਨਾਰ ਲਾ ਲਿਆ ਕਰਾਂ।
ਹੂੰ।
ਅਸੀਂ ਮਖੂ ਆ ਗਏ।
ਠੀਕ ਹੈ।
ਮਖੂ ਆ ਕੇ ਮੈਂ ਉਹਨਾਂ ਨੂੰ ਮਿਲਿਆ ਯਾਰ, ਮਿਲ ਕੇ ਉਹਨੂੰ ਮੈਂ ਕਿਹਾ ਆ ਜਾਓ ਚਾਹ ਪੀ ਲਓ, ਮੈਂ ਕਿਹਾ ਇੱਕ ਇੱਕ ਪਰੌਂਠਾ ਛਕਦੇ ਆ, ਮੈਂ ਕਿਹਾ ਚੱਲਦੇ ਆ ਆਜੋ।
ਹੂੰ।
ਉਹ ਕਹਿੰਦਾ ਮਖੂ ਤੋਂ ਕਿੱਧਰ ਨੂੰ ਜਾਏਗਾ? ਮੈਂ ਕਿਹਾ ਮੈਂ ਮੋਗੇ ਨੂੰ। ਕਹਿੰਦਾ ਅਸੀਂ ਤਾਂ ਫਿਰ ਸਿੱਧੇ ਲੰਘ ਜਾਣਾ ਯਾਰ, ਅਸੀਂ ਚੱਲਦੇ ਆਂ।
ਹੂੰ।
ਕਹਿੰਦਾ ਤੇ ਇੱਥੋਂ ਤੱਕ ਲਿਆਇਆ ਬਾਈ, ਧੰਨਵਾਦ ਤੇਰਾ ਬਾਈ।
ਹੂੰ।
ਉਹ ਤੁਰ ਪਏ, ਅਸੀਂ ਪਰੌਂਠਾ ਪਰੂੰਠਾ ਛਕ ਕੇ ਮਗਰੇ ਮੈਂ ਤੱਕਤੀ।
ਹੂੰ। ਹੂੰ।
ਹਜੇ ਉਹ ਨਹਿਰਾਂ ਵਾਲੇ ਜੋੜੇ ਪੁਲਾਂ ਤੋਂ ਪਿੱਛੇ ਹੀ ਸੀ, ਮੈਂ ਵੀ ਮਗਰ ਜਾ ਲਾਈ।
ਹੂੰ। ਹੂੰ।
ਉਹਨੇ ਪੁਲ ਤਾਂ ਗਾਂਹ, ਉਹਨੇ ਪਿਛਾਂਹ ਹੀ ਮੋੜਤੀ ਕੰਜਰ ਦੇ ਨੇ।
ਹੂੰ।
ਮੈਂ ਬਹੁਤ ਹਾਰਨ ਮਾਰੇ ਬਾਈ ਵੀ ਪੁਲ ਹੈ ਨਹੀਂ ਇੱਥੇ ਤੇ ਮੋੜਤੀ, ਪੁਲ ਹੈ ਨਹੀਂ। ਉਦੋਂ ਨੂੰ ਨਹਿਰ 'ਚ ਜਾ ਡਿੱਗੀ ਗੜਾਮ ਦੇਣੇ।
ਨਵੇਂ ਡਰਾਈਵਰਾਂ ਨੂੰ
ਤੀਜੇ ਦਿਨ ਉਹੀ ਡੱਡ ਬੋਡੀਆਂ ਤੀਜੇ ਦਿਨ ਨਿਕਲੀਆਂ ਯਾਰ, ਜਿਨ੍ਹਾਂ ਨੂੰ ਮੈਂ ਕਿਹਾ ਚਾਹ ਪੀ ਲਓ ਹਨਾ।
ਹੂੰ।
ਜਾਂ ਟਰੱਕਾਂ ਵਾਲਿਆਂ ਦੀ ਜ਼ਿੰਦਗੀ ਬਹੁਤ ਦੋਹਰੀ ਹੈ ਯਾਰ, ਧੁੰਦ 'ਚ ਡਰਾਈਵਰੀ ਬਹੁਤ ਔਖੀ ਹੈ ਬਾਈ।
ਹੂੰ।
ਕਾਰ ਵਾਲਾ ਵੀ ਖੜ ਜੂ, ਸਾਰੇ ਖੜ ਜਾਣਗੇ। ਇੱਕ ਤਾਂ ਟੈਕਸੀਆਂ ਵਾਲੇ ਬਾਈ ਏਅਰਪੋਰਟ ਜਾਣਾ ਇਹ ਬਹੁਤ ਔਖਾ ਕੰਮ ਹੈ।
ਹੂੰ।
ਮੇਰੀ ਬੇਨਤੀ ਹੈ ਜਿਹੜੇ ਧੁੰਦ 'ਚ ਬਾਹਰ ਜਾਣ ਵਾਲੇ ਇੱਕ ਦਿਨ ਪਹਿਲਾਂ ਚਲੇ ਜਾਓ, ਨੁਕਸਾਨ ਤੋਂ ਬਚ ਜਾਓਗੇ।
ਹੂੰ। ਹੂੰ। ਜੈ ਬਾਈ, ਉੱਥੇ ਰੁਕ ਜਾਓ, ਉੱਥੇ ਸਟੇ ਕਰ ਲਓ।
ਸਟੇ ਕਰ ਲਓ, ਹੋਟਲ ਲੈ ਲਓ, ਕਿਰਾਏ ਤੇ ਰਹਿ ਪਓ ਉੱਥੇ, ਤੁਹਾਡੇ ਕੋਲੇ ਹੱਲ ਹੈ। ਟਰੱਕਾਂ ਵਾਲਿਆਂ ਕੋਲੇ ਕੋਈ ਹੱਲ ਨਹੀਂ, ਉਹਨਾਂ ਨੂੰ ਚੱਲਣਾ ਪੈਣਾ।
ਹੂੰ।
ਧੁੰਦ ਲਹਿੰਦੀ ਨਹੀਂ, ਉਹਨਾਂ ਨੂੰ ਚੱਲਣਾ ਪੈਣਾ, ਉਹਨਾਂ ਦੀ ਮਜਬੂਰੀ ਹੈ। ਤੁਸੀਂ ਮਜਬੂਰੀ ਤੋਂ ਬਚ ਸਕਦੇ ਆ।
ਜੀ।
ਤੁਸੀਂ 10-11 ਵਜੇ ਧੁੰਦ ਲਹਿ ਜੇ ਤੁਹਾਡੀ ਅੱਜ ਰਾਤ ਨੂੰ ਪਤਾ ਵੀ ਕੱਲ੍ਹ ਨੂੰ ਫਲਾਈਟ ਆ ਤਾਂ ਅੱਜ ਪਹੁੰਚ ਜਾਓ ਯਾਰ, ਆਰਾਮ ਨਾਲ ਜਾ ਕੇ ਉੱਥੇ ਕਮਰਾ ਕਿਰਾਏ ਤੇ ਲਓ, ਦੂਜੇ ਦਿਨ ਚੜ੍ਹ ਜਾਓ ਬਾਈ।
ਹੂੰ।
ਜਾਣ ਨਾਲੋਂ ਚੰਗਾ ਕੁਛ ਨਹੀਂ ਯਾਰ। ਹੈਂ ਵੀ ਹੁਣ ਜਿਵੇਂ ਹੁਣ ਇੱਕ ਫਲੈਟ ਵਾਲੀ ਚੱਲਦੀ ਹੁੰਦੀ ਮੇਰੀ ਗੱਲ ਆ ਨਾ, ਮੈਂ ਪਹਿਲੀ ਵਾਰ ਜਹਾਜ਼ ਚੜ੍ਹਿਆ ਸੀ ਜਦੋਂ, ਉਹ ਵੀ ਬਹੁਤ ਚੱਲੀ ਆ ਨਾ, ਉਹ ਵੀ ਆਈ ਸੀ ਨਿਰਮਲ, ਸੱਚੀ ਗੱਲ ਆ ਉਹ।
ਹੂੰ, ਇਹ ਤਾਂ ਹੈ। ਹੂੰ। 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 ਅੱਛਾ। ਹੂੰ। ਸੱਚੀ ਗੱਲ ਆ ਬਾਬਾ ਜੀ? ਕਿਵੇਂ ਸੀ ਉਹ ਕਿੱਸਾ?
ਹਾਂਜੀ, ਅਸੀਂ ਬਾਬਾ ਜੀ ਉਹ ਪਤਾ ਕੀ ਗੱਲ ਸੀ,
ਹੂੰ।
ਹਰ ਬੰਦੇ ਨੂੰ ਸਮਾਨ ਫੜਾਈ ਜਾਣ ਕੰਪਨੀ ਵਾਲੇ, 40-40 ਕਿਲੋ, 50-50 ਕਿਲੋ ਯਾਰ।
ਅੱਛਾ।
ਕਿਸੇ ਕੋਲੇ ਵਾਈਬ੍ਰੇਟ, ਕਿਸੇ ਕੋਲੇ ਬੇਲਚੇ, ਕਿਸੇ ਕੋਲੇ ਬੱਠਲ, ਕਿਸੇ ਕੋਲੇ ਕੁਛ ਯਾਰ। ਅਸੀਂ ਤਾਂ ਏਅਰਪੋਰਟ ਤੇ ਪੰਡਾਂ ਬੰਨੀ ਬੈਠੇ ਆਏ ਯਾਰ, ਜਿਵੇਂ ਸਿਗਲੀਗਰ ਆਏ ਹੁੰਦੇ ਆ।
ਅੱਛਾ।
ਮੈਂ ਕਿਹਾ ਇਹਨਾਂ ਤੋਂ ਪਰਾਂ ਹੋ ਕੇ ਬੈਠ, ਭੈੜੇ ਹੀ ਬਹੁਤ ਲੱਗਦੇ ਆ ਭਈਏ ਕੁੜੀਏ ਵੇ, ਨਹਾਤੇ ਨਾ ਕਦਾ, ਤਿੰਨ ਤਿੰਨ ਦਿਨ ਏਅਰਪੋਰਟ ਤੇ ਹੋ ਗਏ ਬੈਠੇ ਨੂੰ, ਮੁਸ਼ਕ ਲੱਗ ਗਿਆ ਮਾਰਨ ਉਹਨਾਂ ਚੋਂ ਬਈ।
ਹੂੰ।
ਤੇ ਮੈਂ ਜਦੋਂ ਪੁੱਛ ਕੇ ਕਹਿੰਦੇ ਜਹਾਜ਼ ਤਾਂ ਆ ਗਿਆ ਕਿ ਉਤਰ ਨਹੀਂ ਰਿਹਾ। ਮੈਂ ਕਿਹਾ ਕਿਉਂ? ਕਹਿੰਦੇ ਧੁੰਦ ਬਾਹਲੀ ਆ, ਥੱਲੇ ਦੀਂਦਾ ਨਹੀਂ। ਮੈਂ ਕਹਿੰਦਾ ਤੇਲ ਮੁੱਕੇ ਤੋਂ ਡਿੱਗੂ। ਇੱਕ ਬੁੜਾ ਜਿਹਾ ਮੈਨੂੰ ਕਹਿੰਦਾ ਜੇ ਮੂੰਹ ਨਹੀਂ ਚੰਗਾ ਗੱਲ ਚੰਗੀ ਕਰ ਲਾ, ਕਹਿੰਦਾ ਕੰਮ ਜਹਾਜ਼ ਦਾ।
ਫਿਰ?
ਮੈਂ ਕਿਹਾ ਮੇਰੇ ਕਹਿਣ ਨਾਲ ਤਾਂ ਨਹੀਂ ਡਿੱਗਣਾ ਉਹਨੇ।
ਮੈਂ ਕਿਹਾ ਬਾਪੂ, ਮੈਂ ਕਿਹਾ ਤੂੰ ਚੜਿਆ ਅੱਗੇ ਜਹਾਜ਼ 'ਚ ਕਿਤੇ? ਕਹਿੰਦਾ ਹਾਂ।
ਹੂੰ।
ਮੈਂ ਕਿਹਾ ਨਹੀਂ, ਜਹਾਜ਼ ਦੋ ਗੇੜੇ ਲਾਊਗਾ। ਦੋ? ਕਹਿੰਦਾ ਦੋ ਕਿਵੇਂ? ਮੈਂ ਕਿਹਾ ਸਮਾਨ ਦਾ ਅੱਡ ਲਾਊਗਾ ਗੇੜਾ? ਕਹਿੰਦਾ ਨਹੀਂ ਨਹੀਂ, ਇੱਕੋ ਗੇੜਾ ਹੀ ਲਾਊ। ਮੈਂ ਕਿਹਾ ਫੇਰ ਤਾਂ ਡਿੱਗੂਗਾ, ਇੰਨਾ ਸਮਾਨ ਲੈ ਕੇ ਉੱਡਿਆ ਹੀ ਖੜਾ।
ਠੀਕ।
ਮੈਂ ਕਿਹਾ ਇੰਨੇ ਬੰਦੇ ਆ ਆਪਾਂ, ਇੰਨਾ ਸਮਾਨ ਆ, ਫੇਰ ਨਹੀਂ ਉੱਡਦਾ।
ਹੂੰ।
ਮੈਂ ਕਿਹਾ ਫੇਰ ਡਿੱਗਾਂਗੇ।
ਠੀਕ।
ਉਹ ਕਹਿੰਦਾ ਚੁੱਪ ਕਰ, ਚੰਗੀ ਗੱਲ ਕਰੀਦੀ ਹੁੰਦੀ ਆ, ਵਾਹਿਗੁਰੂ ਵਾਹਿਗੁਰੂ ਕਰੀਦਾ ਹੁੰਦਾ।
ਹੂੰ। ਹੂੰ।
ਮੈਂ ਕਿਹਾ ਜਿੰਨੀ ਮਰਜ਼ੀ ਚੰਗੀ ਕਰ ਲਾ, ਇੰਨਾ ਵਜਨ ਲੈ ਕੇ ਨਹੀਂ ਉੱਡਦਾ।
ਅੱਛਾ।
ਆ ਵਾਈਬ੍ਰੇਟਰ ਲਈ ਬੈਠਿਆ ਕਿਤੇ। ਮੈਂ ਕਿਹਾ ਯਾਰ ਇਹ ਕਿਵੇਂ ਮੋਟਰਾਂ ਇੰਨੀਆਂ ਲੈ ਕੇ ਉੱਡੀ ਕੜੂ।
ਹੂੰ।
ਤੇ ਉਹੀ ਗੱਲ ਭਰਾਵਾ, ਤੇ ਜੇ ਹੁਣ ਜਹਾਜ਼ ਆ ਗਿਆ ਤੇ ਜਹਾਜ਼ ਉਹਨਾਂ ਨੇ ਕਾਊਂਟਰ ਤੇ ਨਾ ਲੱਗਣ ਦਿੱਤਾ, ਡਿੱਗ ਗਿਆ ਦਾ ਵਿਚਾਲੇ ਖੜਾ।
ਹੂੰ।
ਉਹ ਸਾਨੂੰ ਬੱਸ ਤੇ ਬਿਠਾ ਕੇ ਲੈ ਗਏ ਤੇ ਸਾਲਾ ਪੂਛ ਕੋਲੋਂ ਵਿੰਗਾ ਜਹਾਜ਼।
ਅੱਛਾ।
ਉਹ ਮੈਂ ਕਿਹਾ ਇਹਦਾ ਮੈਨੂੰ ਪਹਿਲਾਂ ਵੀ ਪੂਛ ਜੀ ਕਿਤੇ ਰਗੜੀ ਲੱਗਦੀ ਇਹਨੇ ਕੰਜਰ ਨੇ। ਮੈਂ ਕਿਹਾ ਡਿੱਗਿਆ ਲੱਗਦਾ ਪੂਛ ਪਰਨੇ।
ਹੂੰ।
ਜਾਂ ਮੈਂ ਕਿਹਾ ਡਰਾਈਵਰ ਨਵਾਂ ਹੋਊ, ਜ਼ਿਆਦੇ ਚੱਕਤਾ ਹੋਊ ਮਗਰੋਂ। ਮੈਂ ਕਿਹਾ ਗਰ ਕਰਾਤੀ ਹੋਣੀ ਇਹਨੇ।
ਠੀਕ ਆ।
ਉਹ ਬੁੜਾ ਕਰੇ ਚੁੱਪ ਏ, ਇਹੋ ਜਿਹੇ ਮੌਕੇ ਨਹੀਂ ਇਹੋ ਜਿਹੀ ਗੱਲ ਕਰੀਦੀ ਹੁੰਦੀ। ਉਦੋਂ ਨੂੰ ਬਾਈ ਜਦੋਂ ਜਹਾਜ਼ ਭੱਜਿਆ ਨਾ ਚੜਨ ਨੂੰ, ਉਹ ਤਾਂ ਚੜਿਆ ਹੀ ਨਹੀਂ।
ਹੂੰ। ਹੂੰ।
ਉਹਨਾਂ ਨੇ ਗੜ ਕਰਕੇ ਰੋਕਤਾ। ਮੈਂ ਸ਼ੀਸ਼ੇ 'ਚ ਦੀ ਵੇਖਿਆ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਉਹਨਾਂ ਨਾਲ।
ਹੂੰ।
ਉਹ ਮੈਂ ਕਿਹਾ ਬਾਪੂ ਅੱਗ ਪੈ ਗਈ ਓਏ। ਬਾਪੂ ਕਹਿੰਦਾ ਭਲਾ ਸਾਰਾ ਮੱਚ ਜੇ, ਤੂੰ ਨਹੀਂ ਬੋਲਣਾ। ਤਾਂ ਮੈਂ ਕਿਹਾ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਆਉਂਦੀਆਂ ਨਾਲ ਖਸਮਾਂ। ਕਹਿੰਦਾ ਯਾਰ ਕੁਛ ਭੱਜਿਆ ਫਿਰੇ, ਤੂੰ ਨਹੀਂ ਬੋਲਣਾ। ਮੈਂ ਕਿਹਾ ਜਾ ਯਾਰ, ਮੈਨੂੰ ਬੋਲਣ ਹੀ ਨਹੀਂ ਦਿੰਦਾ। ਉਹਨਾਂ ਨੇ ਬਾਈ ਬੈਕ ਕਰਕੇ ਫੇਰ ਟਰੈਕਟਰ ਜੇ ਨਾਲ ਖਿੱਚ ਕੇ ਲੈ ਗਏ।
ਹੂੰ।
ਉਹਦੇ ਕਿਹੜਾ ਬੈਕ ਗੇਅਰ ਹੁੰਦਾ ਹਨਾ, ਫੇਰ ਭਜਾ ਲਿਆ।
ਹੂੰ। ਹੂੰ।
ਹੂੰ ਮੈਂ ਕਿਹਾ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਹੁਣ ਤਾਂ ਕੰਧ ਆਉਣ ਵਾਲੀ ਆ, ਉੱਡੇ ਹੀ ਨਹੀਂ। ਮੈਂ ਕਿਹਾ ਹੁਣ ਤਾਂ ਪਾਰ ਜਾਊ ਕੰਧੋਂ। ਉਹ ਕਹਿੰਦਾ ਚੁੱਪ ਕਰ ਦੇ ਯਾਰ।
ਠੀਕ ਆ।
ਉਦੋਂ ਨੂੰ ਮੂਹਰੇ ਉੱਠ ਖੜਿਆ। ਮੈਂ ਕਿਹਾ ਇਹ ਪੂਛ ਲੱਗ ਗਈ ਨਾਲ ਧਰਤੀ ਤੇ। ਮੈਂ ਕਿਹਾ ਜਮੀ ਸਾਲੇ ਨੇ ਮੂਹਰੇ ਚੱਕਤਾ ਓਏ। ਉਹ ਜਦੋਂ ਜਮਾ ਐਨ ਸਿਰੇ ਤੇ ਜਾ ਕੇ ਐਂ ਜੇ ਹੁੰਦਾ ਸੀ, ਮੈਂ ਖੜ ਗਿਆ ਹੁੰਦਾ ਨਾ, ਉਦੋਂ ਐਂ ਜੇ ਕਰਾਉਂਦੇ ਆ ਉਹ।
ਹੂੰ।
ਮੈਂ ਕਿਹਾ ਉਹੀ ਗੱਲ ਹੋ ਗਈ, ਗਿਆ ਪੂਛ ਪਰਨੇ।
ਹੂੰ।
ਬੁੜਾ ਮੈਨੂੰ ਕਹਿੰਦਾ ਜਦੋਂ ਗਾਂਹ ਜਾ ਕੇ ਸੀਟ ਬੈਲਟਾਂ ਖੁੱਲੀਆਂ, ਕਹਿੰਦਾ ਹੁਣ ਸਾਹ ਆਇਆ ਸੁੱਖ ਦਾ।
ਠੀਕ।
ਸਾਲਿਆ ਕਹਿੰਦਾ ਇੰਨੇ ਸਫ਼ਰ ਕਰੇ ਜਹਾਜ਼ ਦੇ, ਮੈਂ ਕਹਿੰਦਾ ਲੱਤਾਂ ਕੰਬਣ ਲਾਤੀਆਂ, ਡਰਾਈ ਜਾਨਾ ਡਰਾਈ ਜਾਨਾ ਤੜਕੇ ਦਾ। ਮੈਂ ਕਿਹਾ ਜੇ ਮੇਰੇ ਕਹਿਣ ਤੇ ਡਿੱਗਦੇ ਹੁੰਦੇ, ਮੈਂ ਤਾਂ ਇੱਕ ਵੀ ਨਹੀਂ ਚੜਨ ਦਿੰਦਾ।
ਠੀਕ। ਅੱਛਾ।
ਮੈਂ ਕਹਿਣਾ ਪਹਿਲਾਂ ਮੈਨੂੰ ਫਲਾਣੇ ਥਾਂ ਲੈ ਚੱਲੋ, ਨਹੀਂ ਚੜਨੇ ਹੀ ਨਹੀਂ, ਜਾ ਤੁਰੇ ਫਿਰੋ।
ਹੂੰ। ਹੂੰ। ਜੀ ਜਿਵੇਂ ਬਈ ਤੁਹਾਡਾ ਐਡਾ ਕੱਦ ਕਾਠ ਆ, ਤਾਂ ਤੁਹਾਡੇ ਬਾਪੂ ਜੀ ਨੇ ਸੋਚਿਆ ਹੋਊਗਾ ਵੀ ਮੁੰਡੇ ਨੂੰ ਫੌਜ 'ਚ ਭੇਜ ਦਈਏ, ਪੁਲਿਸ 'ਚ ਭੇਜ ਦਈਏ।
ਬਾਪੂ ਨੂੰ ਕੁੱਟ ਕੁੱਟ ਬਹੁਤ ਪੜਾਇਆ ਬਈ, ਪੜ੍ਹੇ ਹੀ ਨਹੀਂ ਬਈ, ਆਉਂਦਾ ਹੀ ਨਹੀਂ ਸੀ ਪੜ੍ਹਨਾ ਯਾਰ, ਆਏ ਹੀ ਨਹੀਂ ਯਾਰ ਪੜ੍ਹਨਾ ਬਈ ਯਾਰ।
ਹੂੰ। ਠੀਕ ਹੈ। ਹੂੰ, ਬਈ ਸੋਚਿਆ ਨਹੀਂ ਸੀ ਵੀ ਪੁਲਿਸ 'ਚ ਜਾਂ ਫੌਜ 'ਚ ਚੱਲ ਜਾਈਏ?
ਪੁਲਿਸ 'ਚ ਉਦੋਂ ਕਿਹੜਾ ਜਾਂਦਾ ਸੀ ਬਈ, ਡਰ ਬਹੁਤ ਲੱਗਦਾ ਸੀ। ਪੁਲਿਸ ਵਾਲੇ ਚੋਪੜ ਕੇ ਤਾਂ ਰੱਖ ਦਿੰਦਾ ਸੀ ਅਗਲਾ ਚੌਥੇ ਦਿਨ। ਪੁਲਿਸ 'ਚ ਕਿਹੜਾ ਜਾਂਦਾ ਸੀ ਡਰਦਾ। ਪੁਲਿਸ ਵਾਲੇ ਤਾਂ ਮਿੰਨਤਾਂ ਕਰ ਕਰ ਲੈ ਜਾਂਦੇ ਸੀ ਵੀ ਆ ਜਾਓ ਮੇਰੇ ਵਰਗਿਆਂ ਨੂੰ।
ਹੂੰ।
ਐਡੇ ਕੱਦ ਨੂੰ ਲੁਕਣਾ ਵੀ ਔਖਾ, ਬੱਟ ਉੱਲੇ ਭਰਾਵਾ, ਅਗਲਾ ਢੂਹੀ 'ਚ ਮਾਰਦਾ ਗੋਲੀ।
ਇਹ ਵੀ ਹੈਗਾ।
ਉਦੋਂ ਖਾਲਸਿਆਂ ਦਾ ਰਾਜ ਸੀ ਬਾਬਾ, ਉਦੋਂ ਕਿਹੜਾ ਪੁਲਿਸ 'ਚ ਭਰਤੀ ਹੁੰਦਾ ਸੀਗਾ, ਧੱਕੇ ਨਾਲ ਲਿਆਂਦੇ ਸੀ ਪੁਲਿਸ 'ਚ ਤਾਂ।
ਹੂੰ। ਠੀਕ ਹੈ।
ਕੋਈ ਨਹੀਂ ਜਾਂਦਾ ਸੀ ਪੁਲਿਸ 'ਚ ਡਰਦਾ ਬਈ, ਉਦੋਂ ਮਾਹੌਲ ਬਹੁਤ ਮਾੜਾ ਸੀ।
ਹੂੰ। ਜੀ। ਤੇ ਫਿਰ ਜਿਵੇਂ ਤੁਸੀਂ ਵੈਲੀਆਂ ਵਾਲਾ ਕਿੱਸਾ ਤੁਹਾਡਾ ਸੁਣਿਆ, ਵੈਲੀਆਂ ਤੋਂ ਫਿਰ ਤੁਸੀਂ ਡਰਾਈਵਰੀ ਕੀਤੀ, ਵੈਲੀ ਬਣੇ, ਫਿਰ ਵੈਲੀਆਂ ਤੋਂ ਬਾਅਦ ਜਦੋਂ ਆਰਡਰ ਹੋਏ ਤੁਸੀਂ ਦੇਸ਼ ਛੱਡ ਕੇ ਚੱਲ ਗਏ, ਇਹ ਸੌਰੀ ਆਪਣੀ ਸਟੇਟ ਛੱਡ ਕੇ ਚੱਲ ਗਏ, ਫਿਰ ਤੁਸੀਂ ਉੱਥੇ ਫਿਰ ਕਿਵੇਂ ਟਾਈਮ ਪਾਸ ਕੀ ਸੀ, ਉੱਥੇ ਰਹਿੰਦੇ ਕਿੱਥੇ ਕੁੱਥੇ ਸੀ?
ਸਟੇਟ ਹਾਂ ਬਾਬਾ, ਬੜੇ ਦੁੱਖ ਵੇਖਿਆ ਉਦੋਂ, ਬੜੇ ਦੁੱਖ ਵੇਖਿਆ ਉਦੋਂ।
ਹੂੰ।
ਇੱਕ ਬੰਦੇ ਦੀ ਖਾਤਰ ਮੈਂ ਜ਼ਮੀਨ ਦਾ ਕਿੱਲਾ ਜਿਹੜਾ ਸੀਗਾ ਉਹ ਵੀ ਵੇਚਤਾ ਸੀ।
ਅੱਛਾ।
ਇੱਕ ਕਿੱਲਾ ਮੈਨੂੰ ਮੇਰੇ ਪਿਓ ਤੋਂ, ਮੈਂ ਕਹਿੰਦਾ ਸੀ ਜ਼ਮੀਨ ਦਾ, ਬਾਕੀ ਤਾਂ ਦਿੱਤੀ ਨਹੀਂ ਮੈਨੂੰ ਇੱਕ ਕਿੱਲਾ, ਜਾਣੀ ਉਹ ਪੈਸੇ ਦਿੱਤੇ ਸੀ ਮੈਨੂੰ। ਮੈਂ ਉਹ ਬੰਦੇ ਦਾ ਐਕਸੀਡੈਂਟ ਹੋ ਗਿਆ ਸੀ ਰਾਜਸਥਾਨੀ ਦਾ, ਮੇਰੇ ਕੋਲੇ ਆਇਆ ਸੀ। ਮੇਰੇ ਕੋਲੇ ਨਹੀਂ ਆਇਆ, ਕਿਸੇ ਕੋਲੇ ਸੀਗਾ, ਜਾਣੀ ਸਾਡੇ ਗੁਆਂਢੀਆਂ ਦੇ ਘਰੇ ਮਿਲਣ ਆਇਆ ਤੇ ਮੈਨੂੰ ਪਤਾ ਲੱਗ ਗਿਆ, ਮੇਰਾ ਸਕੂਟਰ ਲੈ ਗਿਆ। ਗਾਂਹ ਜਾ ਕੇ ਦਰਖਤ 'ਚ ਵੱਜਿਆ ਬਾਈ, ਕਹਿੰਦੇ ਮਰ ਗਿਆ, ਮਰ ਗਿਆ। ਮੈਂ ਭੱਜਿਆ ਮਗਰ ਉਹਦੇ, ਕੋਈ ਨਹੀਂ ਗਿਆ ਬਾਈ, ਨਾ ਉਹਦਾ ਰਿਸ਼ਤੇਦਾਰ ਨਾ ਕੋਈ ਵੀ। ਮੈਂ ਚੱਕੀ ਫਿਰਦਾ ਰਿਹਾ ਮੋਗੇ, ਕਿਤੇ ਫਰੀਦਕੋਟ ਉਹਨੂੰ। ਡਾਕਟਰ ਨੇ ਮੋਗੇ ਵਾਲੇ ਨੇ ਕਿਹਾ, ਕਹਿੰਦੇ ਬਚ ਜੂਗਾ ਵੀ ਇਹਦੀ ਨਿਗਾਹ ਨਹੀਂ ਮੁੜਨੀ, ਇਹਦੀ ਨਿਗਾਹ ਗਈ, ਮੂੰਹ ਖਤਮ ਹੋ ਗਿਆ ਬਾਈ ਉਹਦਾ ਜਮਾ, ਰੋੜੀਆਂ ਨਾਲ ਰਗੜਿਆ ਗਿਆ ਥੱਲਿਓਂ, ਹਨਾ। ਮੈਂ ਬੜਾ ਦੁਖੀ ਬਾਈ। ਮੈਂ ਮੋਗੇ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਨੂੰ, ਮੈਂ ਫਰੀਦਕੋਟ ਨੂੰ ਲੈ ਕੇ ਆ ਗਿਆ ਪਿੰਡ। ਮੈਂ ਟੈਕਸੀ ਵਾਲੇ ਨੂੰ ਮੈਂ ਕਿਹਾ ਪਿੰਡ ਲੈ ਚੱਲ ਐਂਬੂਲੈਂਸ ਵਾਲੇ ਨੂੰ, ਮੈਂ ਕਿਹਾ ਪਿੰਡੋਂ ਪੈਸੇ ਲਵਾਂਗੇ। ਮੇਰੇ ਭਰਾ ਨੇ ਪਹਿਲੀ ਵਾਰ ਬਾਹਰ ਜਾਣਾ ਸੀ। ਮੈਂ ਮੇਰੇ ਪਿਓ ਨੂੰ ਮੈਂ ਕਿਹਾ ਵੀ ਪੈਸੇ ਦਿਓ ਮੈਨੂੰ ਲੱਖ ਰੁਪਈਆ। ਕਹਿੰਦਾ ਲੱਖ ਕਿੱਥੋਂ ਦਈਏ? 1.5 ਲੱਖ ਦਾ ਕਿੱਲਾ ਵੇਚਿਆ ਬਾਈ, ਜਿਹੜਾ ਅੱਜ 70 ਲੱਖ ਦਾ ਹੋਊਗਾ, ਪਿੰਡ ਦੇ ਵਿੱਚ ਪਿਆ। ਉਹ ਬੰਦੇ ਦੀ ਖਾਤਰ ਵੇਚਤਾ ਬਾਈ। ਬੁੜਾ ਕਹਿੰਦਾ ਉਹ ਕਿੱਲਾ ਵੇਚ ਦਿੰਦੇ ਤੇਰਾ। ਮੈਂ ਕਿਹਾ ਵੇਚ ਦਿਓ, ਮੈਨੂੰ ਪੈਸੇ ਦੇ ਦਿਓ।
ਦੁੱਖ ਬਹੁਤ ਦੇਖਿਆ ਜ਼ਿੰਦਗੀ 'ਚ।
ਮੈਂ ਕਿਹਾ ਵੀ ਇਹ ਠੀਕ ਹੋਣਾ ਚਾਹੀਦਾ। ਮੈਂ 15 ਦਿਨ ਉਹਦੇ ਕੋਲੇ ਰਿਹਾ, ਖੂਨ ਨਾਲ ਭਿੱਜਿਆ ਵਾ, ਉਹੀ ਕੱਪੜੇ, ਕੋਈ ਨਹੀਂ ਆਇਆ ਉਹਦੇ ਮਗਰ ਬਾਈ। 15ਵੇਂ ਦਿਨ ਉਹਨੂੰ ਮਾੜਾ ਜਿਹਾ, ਮੈਨੂੰ ਕਹਿੰਦਾ ਬਾਈ ਮੈਨੂੰ ਲਾਈਟ ਦੀਂਹਦੀ ਐ। ਮੈਂ ਡਾਕਟਰ ਕੋਲੇ ਭੱਜਿਆ, ਮੈਂ ਕਿਹਾ ਜੀ ਇਹਨੂੰ ਲਾਈਟ ਦੀਂਹਦੀ ਆ। ਡਾਕਟਰ ਨੂੰ ਫਿਰ ਪਤਾ ਲੱਗ ਗਿਆ ਵੀ ਇਹਦਾ ਤਾਂ ਕੁਛ ਵੀ ਨਹੀਂ ਲੱਗਦਾ ਇਹ। ਡਾਕਟਰ ਮੈਨੂੰ ਕਹਿੰਦਾ ਤੇਰਾ ਕੀ ਲੱਗਦਾ ਇਹ? ਮੈਂ ਕਿਹਾ ਮੈਂ ਤਾਂ ਜਾਣਦਾ ਵੀ ਨਹੀਂ ਯਾਰ। ਕਹਿੰਦਾ ਕਮਾਲ ਹੈ ਯਾਰ, ਪੈਸੇ ਕਿੱਥੋਂ ਲਿਆਉਣਾ? ਕਹਿੰਦਾ, ਮੈਂ ਕਿਹਾ ਜ਼ਮੀਨ ਵੇਚੀ ਮੈਂ ਆਪਦੀ। ਡਾਕਟਰ ਨੇ ਸਾਰੀਆਂ ਨਰਸਾਂ ਡਾਕਟਰ ਇਕੱਠੇ ਕਰੇ, ਕਹਿੰਦਾ ਕਲੈਪਿੰਗ ਕਰੋ। ਉਹ ਕਹਿੰਦੇ ਕਿਵੇਂ? ਕਹਿੰਦਾ ਇਹ ਜਾਣਦਾ ਹੀ ਨਹੀਂ ਇਹਨੂੰ ਕੌਣ ਹੈ।
ਤਾਂ ਵੀ ਲੱਗ
ਕਹਿੰਦਾ ਜ਼ਮੀਨ ਵੇਚੀ ਬੈਠਾ ਆਪਦੀ, ਇਹਦੀ ਖਾਤਰ, ਇਹਨੂੰ ਪਤਾ ਹੀ ਨਹੀਂ ਕੌਣ ਹੈ ਇਹ। ਕਹਿੰਦਾ ਇਹਦੇ ਕੋਲੇ ਕਿਤੇ ਗਿਆ? ਮੈਂ ਕਿਹਾ ਨਹੀਂ। ਮੈਂ ਕਿਹਾ ਇੰਨਾ ਇਹ ਕਹੀ ਜਾਂਦਾ ਸੱਤ ਕੁੜੀਆਂ ਮੇਰੇ, ਮੈਂ ਕਿਹਾ ਹੁਣ ਕਹਿੰਦਾ। ਮੈਂ ਕਿਹਾ ਜਾਨ ਬਚਾ ਲਓ ਇਹਦੀ, ਮੈਂ ਕਿਹਾ ਸੱਤ ਕੁੜੀਆਂ ਦਾ ਪਿਓ ਨਾ ਮਰੇ। ਡਾਕਟਰ ਮੈਨੂੰ ਕਹਿੰਦਾ ਯਾਰ ਕਮਾਲ ਹੈ, ਕਹਿੰਦਾ ਤੈਨੂੰ ਕੱਪੜੇ ਨਵੇਂ ਲਿਆ ਕੇ ਦਿੰਦੇ ਆ, ਨਹਾ ਤੂੰ ਪੁੱਤ। ਜਦੋਂ ਜਮਾ ਠੀਕ ਹੋ ਗਿਆ, ਉਦੋਂ ਉਹਦੀ ਭੈਣ ਤੇ ਭਣੋਈਆ ਆ ਗਏ ਬਾਈ ਚੂੜ ਚੱਕ ਤੋਂ। ਪਹਿਲਾਂ ਕੋਈ ਨਹੀਂ ਆਇਆ, ਉਦੋਂ ਆ ਗਏ। ਮੈਂ ਕਿਹਾ ਵੀ ਚਲੋ ਕੋਈ ਨਾ, ਮੈਂ ਐਂਡ ਤੇ ਫਿਰ ਉਹ ਬੰਦੇ ਕੋਲੇ ਗਿਆ ਸੀ।
ਠੀਕ ਹੈ।
ਉਹਨੇ ਵੀ ਬਾਈ ਫਿਰ ਨਹੀਂ ਸਾਂਭਿਆ। 10 ਕੁ ਦਿਨ ਤਾਂ ਉਹਨੇ ਕਿਹਾ ਉੱਥੇ ਮੇਰਾ ਰੱਬ ਆਉਂਦਾ, ਮੇਰਾ ਫਲਾਨਾ ਆਉਂਦਾ। ਉਦੋਂ ਬਾਅਦ ਜਾਂ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਸੀ ਕਿਵੇਂ ਦਿਨ ਕੱਟੇ ਆ ਉੱਥੇ ਮੇਰੇ।
ਉਧਰ ਫਿਰ ਕੰਮ ਕਾਰ ਕੀ ਕਰਦੇ ਹੁੰਦੇ ਸੀ?
ਮੈਂ ਬਾਈ ਜੀ ਖੇਤੀ ਕਰਦਾ ਸੀ ਨਾਲ ਉਹਦੇ।
ਉਧਰ।
ਜੇ ਉਹਦਾ ਕੰਮ ਮੁੱਕ ਗਿਆ, ਉਹ ਮੈਨੂੰ ਦਿਹਾੜੀ ਵੀ ਭੇਜ ਦਿੰਦਾ ਸੀ ਵੀ ਵਿਹਲੇ ਨੂੰ ਰੋਟੀ ਨਹੀਂ ਮਿਲਣੀ। ਮੇਰੇ ਘਰ ਵਾਲੀ ਸਾਰਾ ਘਰ ਦਾ ਕੰਮ ਕਰਦੀ ਸੀ, ਤਕੜੇ ਘਰ ਦੀ ਕੁੜੀ ਸੀ, ਕਦੇ ਉਹਨੇ ਚੁੱਲ੍ਹੇ 'ਚ ਫੂਕ ਨਹੀਂ ਮਾਰੀ ਸੀ। ਉਹਨੂੰ ਸਾਰੀਆਂ ਰੋਟੀਆਂ ਵੀ ਲਾਹੁਣੀਆਂ ਪੈਣੀਆਂ, ਝਾੜੂ ਵੀ, ਅੱਠ ਕੁੜੀਆਂ ਹੁੰਦੇ ਹੋਏ ਵੀ।
ਸਾਰਾ ਕੰਮ ਉਹ ਕਰਦੀ ਸੀ।
ਠੀਕ ਹੈ।
ਮੈਂ ਕਿਹਾ ਯਾਰ ਵੀ ਇਹ ਤੋਂ ਤਾਂ ਨਾ ਕਰਾਓ, ਮੈਥੋਂ ਕਰਾ ਲਓ ਹਨਾ। ਕਹਿੰਦਾ ਵਿਹਲਿਆਂ ਨੂੰ ਕੌਣ ਰੋਟੀ ਦਿੰਦਾ ਬਾਈ, ਕਹਿੰਦਾ।
ਹੂੰ, ਜੀ ਜਿਹੜੇ ਬੰਦੇ ਖਾਤਰ ਇੰਨਾ ਕੀਤਾ ਸੀ ਹਨਾ ਬਈ।
ਮੈਂ ਕਿਹਾ ਬੜਾ, ਮੈਂ ਕਿਹਾ ਯਾਰ ਰਾਤ ਨੂੰ ਠੰਡ ਲੱਗਣੀ, ਕੋਠੇ ਤੇ ਪਏ ਹੋਣਾ, ਮੈਂ ਆਪਦੇ ਕੱਪੜੇ ਲਾਹ ਕੇ ਆਪਦੇ ਘਰ ਵਾਲੀ ਤੇ ਦੇ ਕੇ ਆਪ ਮੈਂ ਵੈਸੇ ਬਹਿ ਜਾਂਦਾ ਸੀ ਬਾਈ।
ਹੂੰ।
ਸਾਰੀ ਰਾਤ ਮੈਂ ਠੰਡ 'ਚ ਬੈਠ ਕੇ ਕੱਟਣੀ ਤੇ ਸਾਰੀ ਰਾਤ ਮੈਂ ਉਹਦੇ ਦੁਆਲੇ ਬੈਠਾ ਰਹਿਣਾ। ਉਹਨੂੰ ਬੱਚਾ ਪੇਟ 'ਚ ਸੀਗਾ ਇਸ਼ੂ, ਮੈਨੂੰ ਆਏ ਸੀ ਵੀ ਇਹਨੂੰ ਨਾ ਕੁਛ ਹੋ ਜੇ ਹਨਾ, ਵੀ ਮੇਰਾ ਇਹੀ ਨਿਸ਼ਾਨੀ ਮੇਰੇ ਕੋਲੇ ਮੇਰੇ ਨਾਲ ਜਿਹੜੀ ਹੈਗੀ ਆ ਬਸ।
ਹੂੰ। ਹੂੰ।
ਮੈਂ ਕਹਿੰਦਾ ਸਾਡੇ ਕੋਲੇ ਕੀ ਹੈ, ਫਿਰ ਮੈਂ ਫਿਰ ਕੇ ਵੀ ਕੀ ਲੈਣਾ ਦੁਨੀਆ ਤੇ।
ਹੂੰ।
ਫਿਰ ਜਦੋਂ ਮੰਦਿਰ 'ਚ ਮੁੰਡਾ ਸੇਵਾ ਕਰਦਾ, ਜਦੋਂ ਉਹਨੂੰ ਪਤਾ ਲੱਗਿਆ ਵੀ ਆਹ ਹਾਲਾਤ ਹੈ, ਉਹ ਰਾਤ ਨੂੰ ਚੋਰੀ ਪੌੜੀਆਂ ਚੜ੍ਹ ਕੇ ਆ ਕੇ ਜਦੋਂ ਉਹਨੇ ਵੇਖਿਆ ਵਾਕਈ ਯਾਰ, ਉਹਨੇ ਆਖਿਆ ਵੀ ਇਹ ਤਾਂ ਠੋਰ ਠੋਰ ਕਰੀ ਜਾਂਦਾ ਬੈਠਾ, ਵੀ ਉਹ ਪਈ ਆ ਯਾਰ, ਇਹ ਤਾਂ ਆਪਦੇ ਕੱਪੜੇ ਵੀ ਉਹ ਤੇ ਦੇਈ ਬੈਠਾ, ਬੰਦਾ ਨਹੀਂ ਰਜਾਈ ਕਹਿੰਦਾ ਹੋਰ ਕੱਢ ਲਓ ਵੀ ਯਾਰ ਇੰਨਾ ਤੰਗ।
ਹੂੰ। ਹੂੰ। ਹੂੰ।
ਉਹ ਕਹਿੰਦਾ ਯਾਰ ਬੰਦਾ ਯਾਰ ਕਮਾਲ ਹੈ ਯਾਰ। ਫਿਰ ਉਹ ਮੈਨੂੰ ਮੰਦਰ ਲੈ ਗਿਆ ਸੀ।
ਅੱਛਾ।
ਫਿਰ ਬਾਈ ਬਾਲਾ ਜੀ ਦੀ ਕਿਰਪਾ ਹੋਈ ਮੇਰੇ ਤੇ, ਫਿਰ ਮੈਨੂੰ ਰੱਬ ਮਿਲਿਆ।
ਹੂੰ। ਉੱਥੋਂ ਫਿਰ ਤੁਹਾਨੂੰ ਬਾਬਾ ਜੀ ਵੀ ਕਹਿਣ ਲੱਗ ਪਏ।
ਫਿਰ ਮੈਨੂੰ ਬਾਲਾ ਜੀ ਦੇ ਪ੍ਰਗਟ ਹੋਏ ਜੀ, ਹਨੂੰਮਾਨ ਜੀ ਸਾਹਮਣੇ ਆਏ, ਗੱਲਾਂ ਕਰੀਆਂ ਮੈਂ ਜਿਵੇਂ ਆਪਾਂ ਕਰ ਰਹੇ ਹਾਂ।
ਹੂੰ। ਹੂੰ, ਸਹੀ ਗੱਲ ਆ ਬਾਈ। ਹੂੰ।
ਕਹਿੰਦੇ ਕੀ ਚਾਹੀਦਾ? ਮੈਂ ਕਿਹਾ ਪੈਸੇ।
ਹੂੰ। ਉਹ ਰੱਬ ਨੂੰ ਵੀ ਪੈਸੇ ਹੀ ਕਹਿੰਦਾ ਬਾਈ।
ਸਿੱਧਾ ਹੀ ਪੈਸੇ ਚਾਹੀਦੇ। ਮੈਂ ਕਿਹਾ ਪੈਸੇ ਬਿਨਾਂ ਕੋਈ ਪੁੱਛਦਾ ਹੀ ਨਹੀਂ ਇੱਥੇ ਬਈ।
ਅੱਛਾ ਫਿਰ। ਹੂੰ।
ਮਾਂ ਪਿਓ ਵੀ ਪੈਸੇ ਨਾਲ ਮਿਲਦਾ ਤੁਹਾਨੂੰ ਅੱਜ, ਭੈਣ ਭਰਾ ਵੀ ਪੈਸੇ ਨਾਲ ਮਿਲਦਾ, ਬਿਨਾਂ ਪੈਸੇ ਤੋਂ ਜੇ ਕਿਸੇ ਨੂੰ ਮਿਲਦਾ ਮੈਨੂੰ ਦੱਸ ਦਿਓ ਜੀ।
ਹੂੰ।
ਉਹ ਸਤਯੁਗੀ ਬੰਦਾ ਹੈ ਜਿਹਨੂੰ ਮਾਂ ਪਿਓ ਭੈਣ ਭਰਾ ਬਿਨਾਂ ਪੈਸੇ ਤੋਂ ਮਿਲ ਰਿਹਾ। ਮੈਂ ਕਹਿੰਦਾ ਵੀ ਉਹ ਸਤਯੁਗੀ ਬੰਦਾ ਹੈ, ਉਹ ਮਾਂ ਪਿਓ ਵੀ ਸਤਯੁਗੀ ਹੈ।
ਹੂੰ। ਕੱਲੀ ਵਿਚਾਰੀ, ਕੱਲੀ ਵਿਚਾਰੀ ਬਈ ਤੁਹਾਡੀ ਜੀਵਨ ਸਾਥਣ ਸੀ ਜਿਹਨੇ ਹਨਾ ਇੰਨਾ ਸਮਾਂ ਨਿਭਾਇਆ।
ਜਿਹਨੇ ਬੜੇ ਦੁੱਖ ਦੇਖੇ, ਬੜੇ ਦੁੱਖ ਦੇਖੇ ਆ ਬਾਈ।
ਹੂੰ।
ਅੱਜ ਵੀ ਕਹਿ ਦਿੰਦੀ ਆ ਤਾਰੀ ਤੂੰ ਮੇਰੀ ਨਹੀਂ ਸੁਣਦਾ।
ਹੂੰ।
ਅੱਜ ਮੇਰਾ ਘਰ ਵੀ ਗਹਿਣੇ ਪਿਆ ਬਾਈ 25 ਲੱਖ 'ਚ, ਠੀਕ ਹੈ। ਅੱਜ ਲੋਕਾਂ ਦੀ ਖਾਤਰ, ਸੇਵਾ ਦੀ ਖਾਤਰ ਕਰਿਆ ਵਾ, ਲੋਕਾਂ ਨੂੰ ਆਵਲੀਆਂ ਨੂੰ ਨਸ਼ੇ ਛਡਾਉਣੇ, ਉਹ ਕਰਨੇ। ਉਹਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਨਾਲੇ ਉਹਦੇ ਨਾਂ ਉਹਦੇ ਸਾਈਨ ਕਰਾਏ। ਮੈਂ ਕਿਹਾ ਕਰ, ਪੈਸੇ ਦੇਣੇ ਪੈਣੇ ਜਿਹਤੋਂ ਫੜੇ, ਮੈਂ ਕਿਹਾ ਆਪਾਂ ਨੂੰ, ਠੀਕ ਹੈ।
ਹੂੰ।
ਸੋਨਾ ਤੱਕ ਗਹਿਣੇ ਕਰਤੇ ਯਾਰਾਂ ਦੋਸਤਾਂ ਦੀ ਖਾਤਰ। ਇੱਕ ਯਾਰ ਦੋਸਤ ਮੇਰਾ ਕੈਨੇਡਾ ਗਿਆ, ਉਹ ਤੋਂ ਪੈਸੇ ਲੈਣੇ ਸੀ, ਉੱਥੇ ਮੌਤ ਹੋ ਗਈ।
ਹੂੰ।
ਵਿਚਾਰਾ ਗੱਬਰ ਸੀਗਾ, ਉਹਦੇ ਮੁੰਡੇ ਨੇ ਬਾਹਰ ਨੂੰ ਜਾਣਾ ਸੀ, ਉਹਦੀ ਖਾਤਰ ਸੋਨਾ ਰੱਖਿਆ, ਉਹਦੀ ਮੌਤ ਹੋ ਗਈ।
ਹੂੰ।
ਕਿੰਨੇ ਯਾਰ ਦੋਸਤ ਸੀ ਮੇਰੇ, ਮੈਂ ਕਿਸੇ ਨੂੰ 5 ਲੱਖ 4 ਲੱਖ ਲੈ ਕੇ ਮੌਤ ਹੋ ਜਾਂਦੀ ਹੈ। ਮੈਂ ਦੱਸ ਕੀ ਕਰੀਏ ਯਾਰ, ਉਹਦਾ ਕੋਈ ਲੈਣਾ ਦੇਣਾ ਹੋਊਗਾ ਆਪਾਂ ਤਾਂ ਕਰਕੇ ਐਂ ਹੋ ਜਾਂਦਾ ਹਨਾ।
ਹੂੰ। ਕਈ ਵਾਰੀ ਰੱਬ ਤੇ ਨਿਰਾਸ਼ਾ ਆਉਂਦੀ ਆ ਬਈ, ਦਿਲ ਦੁਖਦਾ ਕਈ ਵਾਰੀ।
ਪਰ ਨਾ ਨਾ, ਉਹ ਫਿਰ ਆਪਦੀਆਂ ਗਲਤੀਆਂ, ਜਿਹੜਾ ਪਿਛਲਾ ਬੀਜਿਆ ਮਾੜਾ, ਐਤਕੀ ਤਾਂ ਕਰਕੇ ਵਧੀਆ ਬੀਜ ਰਹੇ ਆ।
ਹੂੰ। ਹੂੰ।